ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਲੋਹਾਖੇੜਾ, ਲੋਹਾਖੇੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਸਮਰਾ ਡੇਅਰੀ ਫਾਰਮ ਤੇ ਪ੍ਰਦੀਪ ਬਾਈ ਦਾ ਨਾਮ ਹੈ ਜਿੱਥੇ ਵੀਡੀਓ ਬਣਾ ਰਹੇ ਆ। ਬਹੁਤ ਵੀਡੀਓ ਪਹਿਲਾਂ ਤੁਸੀਂ ਵੇਖ ਚੁੱਕੇ ਆ ਤੇ ਇਸ ਵਾਰ ਤੁਹਾਨੂੰ ਥੋੜਾ ਟਾਈਮ ਬਾਅਦ ਇਹ ਵੀਡੀਓ ਦਿਖਾ ਰਹੇ ਆ। ਹਮੇਸ਼ਾ ਦੀ ਤਰ੍ਹਾਂ ਇੱਥੇ ਦੋਸਤੋ ਬਹੁਤ ਸਾਰੇ ਨਗ ਵਿਕਾਊ ਹੁੰਦੇ ਆ। ਅੱਜ ਵੀ ਤੁਹਾਨੂੰ ਕੁਛ ਵਹਿੜਾਂ ਦਿਖਾਵਾਂਗੇ ਕਿਉਂਕਿ ਅਸੀਂ ਰਾਤ ਦੇ ਟਾਈਮ ਤੇ ਵੀਡੀਓ ਬਣਾ ਰਹੇ ਆ, ਲਾਈਟਾਂ ਜਗ ਪਈਆਂ, ਜਿਹਦੇ ਕਰਕੇ ਨਗ ਅੱਜ ਥੋੜੇ ਹੀ ਬਾਹਰ ਕੱਢੇ ਆ। 6 ਗਾਵਾਂ ਤੁਹਾਨੂੰ ਵੀਡੀਓ 'ਚ ਦਿਖਾਉਣ ਲੱਗੇ ਆ, ਕੁਛ ਗਾਵਾਂ ਸੂਈਆਂ ਸਵਾਈਆਂ ਤੇ ਵਿੱਚੋਂ ਇੱਕ ਅੱਧਾ ਨਗ ਗੱਭਣ ਵੀ ਤੁਹਾਨੂੰ ਦਿਖਾਵਾਂਗੇ। ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਜਿਹੜਾ ਜੱਚਦਾ ਉਹਦੀ ਤਸੱਲੀ ਕਰਨਾ ਹੱਕ ਹੈ, ਤੁਸੀਂ ਆ ਕੇ ਦੇਖਿਓ, ਆਪਦੀ ਤਸੱਲੀ ਕਰਿਓ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ ਦੋਸਤੋ ਇਹਨਾਂ ਵਹਿੜਾਂ ਸੰਬੰਧੀ, ਫਿਰ ਤੁਹਾਨੂੰ ਨਗ ਜਿਹੜੇ ਉਹ ਕੱਲੇ ਕੱਲੇ ਤੋਰ ਕੇ ਵੀ ਦਿਖਾਵਾਂਗੇ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਕਾਫੀ ਟਾਈਮ ਹੋ ਚੱਲਿਆ ਮੇਰੇ ਖਿਆਲ 'ਚ ਵੀਡੀਓ ਬਣਾਈ ਨੂੰ।
ਹਾਂ ਬਾਈ, ਦੀਵਾਲੀ ਤੋਂ ਪਹਿਲਾਂ ਵੀਡੀਓ ਬਣਾਈ ਸੀ ਤੇ ਸਭ ਤੋਂ ਪਹਿਲਾਂ ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਫੋਨ ਕਰਦੇ ਆ ਵਿਚਾਰੇ ਵੀ ਯਾਰ ਵੀਡੀਓ ਨਹੀਂ ਬਣਾਈ। ਬਹੁਤ ਬਾਈਆਂ ਦੇ ਫੋਨ ਆਏ ਵੀ ਯਾਰ ਕੀ ਦਿੱਕਤ ਕੀ ਹੋ ਗਈ, ਵੀਡੀਓ ਨਹੀਂ ਬਣਾਈ।
ਅੱਛਾ ਅੱਛਾ,
ਕਿਉਂਕਿ ਬਾਈ ਆਪਾਂ ਚੱਲ ਗਏ ਸੀ ਮੇਲੇ ਅੰਮ੍ਰਿਤਸਰ ਦੀਵਾਲੀ ਤੇ, ਉਹਦੇ ਕਰਕੇ ਮਾਲ ਪਸ਼ੂ ਇਕੱਠਾ ਕੀਤਾ ਸੀ ਦੀਵਾਲੀ ਵਾਲਾ।
ਠੀਕ ਠੀਕ ਹੈ, ਠੀਕ ਹੈ, ਹਾਂ
ਤੇ ਬਾਕੀ ਤੈਨੂੰ ਪਤਾ ਬਾਈ ਰੂਟੀਨ 'ਚ ਜਾਨਵਰ ਹੁੰਦੇ ਹੀ ਨੇ ਘਰੇ, ਤੇ ਇਦਾਂ ਹੀ ਮਾਲ ਸੇਲ ਹੋਈ ਜਾਂਦਾ ਰਹਿੰਦਾ।
ਹਾਂ, ਠੀਕ ਹੈ,
ਤੇ ਆਪਣੇ ਕੋਲੇ 10 ਵਹਿੜਾਂ ਨੇ ਅੱਜ ਬਾਈ, 6 ਦਿਖਾਵਾਂਗੇ, 4 ਪਹਿਲਾਂ ਸੇਲ ਹੋ ਗਈਆਂ ਵੱਛੀਆਂ।
ਠੀਕ ਹੈ।
ਹਾਂ, ਇਹ ਬਾਈ ਦੋ ਦੰਦ ਵੱਛੀ ਆ।
ਪਹਿਲੇ ਨੰਬਰ ਤੇ ਵੈੜ ਖੜੀ ਹੈ ਬਈ। ਹੂੰ,
ਮੇਨ ਗੱਲ ਹੋਰ ਆ ਬਾਈ, ਦੇਖ ਜਾਨਵਰ ਸਾਹ ਵਾਲੀਆਂ ਚੀਜ਼ਾਂ ਨੇ ਇਹ।
ਹਾਂ,
ਜਾਨਵਰ ਦੇਖ ਆਪਣੇ ਵੱਲੋਂ ਫੁੱਲ ਇਹ ਹੁੰਦਾ ਵੀ ਜਾਨਵਰ ਟੌਪ ਤੋਂ ਟੌਪ ਦਾ ਲਈਏ ਤੇ ਟੌਪ ਦੀ ਵੇਚੀਏ, ਪਰ ਵੀ ਅੱਗੇ ਤਸੱਲੀ ਵੀਰ ਇੱਥੇ ਵੀ ਆਪਦੀ ਫੁੱਲ ਕਰ ਲਿਆ ਕਰਨ, ਬਾਅਦ ਦੇ ਵਿੱਚ ਅਗਲਾ ਲਾਂਭਾ ਦਿੰਦਾ ਮੰਨ ਕੇ ਆਪਣੇ ਘਰੇ ਤਿਆਰ ਨਹੀਂ ਹੁੰਦੀਆਂ ਇਹ।
ਠੀਕ ਹੈ, ਸਹੀ ਹੈ,
ਸਾਡੇ ਵੱਲੋਂ ਇਹ ਹੁੰਦਾ ਜੇ ਸਾਨੂੰ ਸਾਹਮਣੇ ਬੰਦਾ ਇਹ ਕਹਿੰਦਾ ਵੀ 45 ਕਿਲੋ ਦਿੱਤਾ, ਅਸੀਂ ਕਹਾਂਗੇ ਬਈ 30 ਮੰਨ ਕੇ ਲੈ ਜਾ।
ਹੂੰ, ਠੀਕ ਹੈ।
ਹਾਂ
ਕਿੰਨੇ ਦਿਨ ਲੈ ਜੂ ਸੂਣ ਚ, ਰੇਟ ਕੀ ਰਹਿਣਾ?
ਬਾਈ, 10 ਦਿਨ ਇਹਦੇ ਬਾਕੀ ਆ, ਦੋ ਦੰਦ ਵੱਛੀ ਆ ਤੇ ਰੇਟ ਜਿੰਨੇ ਹੋਣਗੇ ਬਾਈ ਇਹ ਫਿਕਸ ਹੀ ਹੋਣਗੇ, ਮੰਨ ਕੇ ਚ ਘਟਾਉਣ ਵਧਾਉਣ ਵਾਲਾ ਕੰਮ ਨਹੀਂ ਹੋਣਾ।
ਹੂੰ ਹੂੰ,
ਇਹ ਵੱਛੀ 1,10,000 ਦੀ ਦੇਵਾਂਗੇ ਬਾਈ ਆਪਾਂ, ਦੋ ਦੰਦ ਦਾ ਤੋਰ ਪੁੱਤ, ਸੈਕਸਡ ਸੀਮਨ ਅੱਗੇ ਬਾਈ ਲੱਗਿਆ ਹੋਇਆ ਇਹਦੇ।
ਠੀਕ ਹੈ, ਤੋਰੀ ਮੈਂ, ਠੀਕ ਹੈ।
ਹਾਂ,
ਸੋ ਦੋਸਤੋ 1,10,000 ਦੀ, ਵੈਸੇ ਤੁਹਾਨੂੰ ਦਿਸਦਾ ਹੋਣਾ ਇਹ ਪੜਤੇ ਵਾਲਾ ਸੌਦਾ ਹੈ ਕਿਉਂਕਿ ਹਜੇ ਇਹਨੇ ਟਾਈਮ ਲੈਣਾ ਸੂਣ ਚ।
ਬਹੁਤ ਵਧੀਆ।
ਚੰਗਾ ਕੱਦ ਕਾਠ, ਉੱਤੋਂ ਸਟਰੇਟ ਹੈ ਤੇ ਹਵਾਨਾ ਦੇਖੋ ਕਰਮ ਵਾਲੀ ਦਾ।
ਬਾਕੀ ਹੋਰ ਆ ਬਾਈ, ਆਪਾਂ ਜ਼ਿਆਦਾ ਨਹੀਂ ਕਹਿੰਦੇ ਇਹਦਾ ਦੁੱਧ ਵੀ ਇਹਨੂੰ 30 ਕਿਲੋ ਮੰਨੋ, 35 ਮੰਨੋ, 20 ਤੋਂ 25 ਕਿਲੋ ਦੇ ਵਿੱਚ ਜਿਹੜਾ ਜੈਨੂਅਨ ਦੁੱਧ ਇਹ ਵੱਛੀ ਦੇਊਗੀ।
ਠੀਕ ਹੈ, ਲਿਆ ਬਾਈ ਵਾਪਸ।
ਬਾਕੀ ਹੋਰ ਆ ਬਾਈ, ਜਿੱਦਣ ਵੱਛੀ ਫੁੱਲ ਤਿਆਰੀ ਤੇ ਹੋਈ ਆਪਾਂ ਨੂੰ ਵੀ ਪਤਾ 1.25 ਲੱਖ ਤੋਂ ਲੈ ਕੇ 1.30 ਦੇ ਵਿੱਚ ਇਹ ਵਿਕਣ ਲਾਇਕ ਹੈਗੀ ਆ।
ਸਹੀ ਹੈ। ਸੋ
ਪਰ ਵੀ ਆਪਣਾ ਰੇਟ ਉਨੇ ਕੀ ਮੰਗਣੇ ਆ ਜਿੰਨੇ ਕੀ ਚੀਜ਼ ਆਪਾਂ ਦੇਣੀ ਆ।
ਸੋਹਣਾ ਢਾਂਚਾ ਹੈ, ਬਿਨਾਂ ਸ਼ੱਕ ਵਾਧਾ ਕਰੂਗੀ ਕਰਮ ਵਾਲੀ, ਜਿਹੜੇ 10 ਦਿਨ ਸੂਣ ਦੇ ਵਿੱਚ ਲਊਗੀ ਓਨੇ ਟਾਈਮ 'ਚ ਹੀ, ਕਿਉਂਕਿ ਫਿਕਸ ਹਵਾਨਾ ਹੈ, ਸਟਰਕਚਰ ਸੋਹਣਾ ਹੈ, ਰੰਗ ਸੋਹਣਾ ਹੈ ਤੇ ਕਮੀ ਕਿਤੇ ਦਿਸਦੀ ਨਹੀਂ।
ਸੋ ਇਹ ਪਹਿਲਾ ਸੂਆ ਵੈੜ, ਇਹ ਤੋਂ ਅੱਗੇ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੀ।
ਬਾਕੀ ਬਾਈ ਜਗਜੀਤ, ਜਿੰਨੇ ਵੀ ਜਾਨਵਰ ਆਪਣੇ ਕੋਲੇ ਹੁਣ ਰੂਟੀਨ ਚ ਆਇਆ ਕਰਨਗੇ, ਪਹਿਲਾਂ ਵਾਂਗੂ ਵੀਡੀਓ ਆਪਣੀ ਹਫਤੇ ਦੀ ਹਫਤੇ ਬਣਿਆ ਕਰੂਗੀ, ਵੀ ਜਾਨਵਰ ਆਪਣੇ ਕੋਲੇ ਐਨ ਟਿਪ ਟੌਪ ਦੇ ਹੋਇਆ ਕਰਨਗੇ।
ਹਾਂ ਠੀਕ ਹੈ,
ਵੀ ਰੇਟ ਦੀ ਤਾਂ ਚਲੋ ਦੇਖ ਹਰੇਕ ਸੱਜਣ ਸਿਆਣਾ ਹੀ ਆ, ਵੀ ਜਾਨਵਰ ਦੇ ਉੱਤੇ ਆਪਾਂ ਲਾਉਣੇ ਆ।
ਹਾਂ
ਅੱਗੇ ਵੀ ਹੁਣ ਜਿਵੇਂ ਇਹ ਵੱਛੀ ਆ, ਆਪਾਂ ਨੂੰ ਭਾਅ ਚਾਹੀਏ, ਆਪਾਂ ਉਹ ਜਿਹਾ ਰੇਟ ਕਰਤਾ।
ਠੀਕ ਹੈ,
ਹੁਣ ਆਪਾਂ ਨੂੰ ਅਗਲੇ ਨੇ ਸਵਾ ਦੀ ਦਿੱਤੀ ਹੁੰਦੀ, ਆਪਾਂ 5 ਹੋਰ ਮੁਨਾਫਾ ਸੋਚਣਾ ਸੀ।
ਸਹੀ ਹੈ।
ਇਹ ਵੱਛੀ ਬਾਈ ਦੂਜਾ ਸੂਆ, 6 ਦੰਦ ਦਾ।
ਕਿੰਨਾ ਚਿਰ ਲੈ ਜੂ ਸੂਣ ਚ?
ਇਹਦੇ ਬਾਈ ਵੱਛੀ ਦੇ 15 ਦਿਨ ਪਏ। ਤੋਰ ਪੱਤਰ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਇਹਦਾ ਵਾਜਬ ਰੇਟ ਹੋਣਾ, ਬਾਕੀ ਕੰਪੈਕਟ ਅੱਡਰ ਦੀ ਆ, 6 ਦੰਦ ਆ ਗਈ, ਤੇ ਦੁੱਧ ਇਹਨੂੰ ਜਿਹੜਾ ਮਰਜ਼ੀ ਸੱਜਣ 30 ਪਲੱਸ ਮੰਨ ਕੇ ਲੈ ਲੇ, ਵੀ ਆਪਾਂ ਜ਼ਿਆਦਾ ਨਹੀਂ ਕਹਿੰਦੇ।
ਠੀਕ ਹੈ,
ਬਾਕੀ ਇਹਦਾ ਢਾਂਚਾ ਤੇ ਬਰੀਡ ਕੁਆਲਿਟੀ ਆ ਤਾਂ ਕੋਈ ਸਾਹਮਣੇ ਆਪਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ।
ਠੀਕ ਹੈ। ਕੀਮਤ ਕੀ ਰਹੂਗੀ, ਡਿਮਾਂਡ ਕੀ ਰੱਖਦੇ?
ਕੀਮਤ ਇਹਦਾ ਜਮਾ ਵਾਜਬ ਰੇਟ ਆ ਬਾਈ, ਜਿਹੜਾ 1,35,000 ਦੀ ਆਪਾਂ ਇਹ ਦੇਣੀ ਆ।
ਠੀਕ ਹੈ, 1,35,000 ਦੀ ਦੋਸਤੋ ਇਹ ਵੈੜ ਮਿਲੂਗੀ। ਸੂਆ ਇਹਦਾ ਦੂਜਾ ਹੈ, ਹਜੇ ਦਿਨ ਲੈਂਦੀ ਹੈ। ਚੰਗਾ ਕੱਦ, ਚੰਗੀ ਵੇਲ, ਹੱਥੀਂ ਚੁਆਈ ਵਾਲਾ ਥਣ ਹੈ। ਹਵਾਨੇ ਤੇ ਥੋੜੀ ਥੋੜੀ ਭਲੂਣ ਦਿਸਦੀ ਹੈ।
ਬਾਕੀ ਬਾਈ ਵਿੱਚ ਅੱਗੇ ਕਹਿ ਨਾ ਕਹਿੰਦੇ ਵੀ ਇਹਨਾਂ ਦੇ ਥੋੜੇ ਰੇਟ ਇਹਨਾਂ ਦੀ ਪਤਾ ਨਹੀਂ ਕਿਉਂ ਜ਼ਿਆਦੇ ਹੁੰਦੇ ਆ।
ਹਾਂ
ਰੇਟ ਬਾਈ ਸਾਡੇ ਰੇਟ ਨਹੀਂ ਜ਼ਿਆਦੇ ਹੁੰਦੇ, ਸਾਡਾ ਜਾਨਵਰ ਆ ਜਿਹੜਾ ਨਾ ਵੀ ਗਿਣ ਮਿਣ ਤੁਲ ਕੇ ਲਿਆ ਹੁੰਦਾ, ਵੀ ਹਰ ਚੀਜ਼ ਅੰਗ ਅੰਗ ਜਾਨਵਰ ਦਾ ਰਹਿੰਦਾ।
ਸਹੀ ਹੈ,
ਅਗਲਾ ਕਹਿੰਦਾ ਉਹਨਾਂ ਕੋਲੇ ਜਾ ਕੇ ਮਿੰਟ 'ਚ ਪਸੰਦ ਗਾਂ ਆ ਗਈ, ਕਿਉਂਕਿ ਬਾਈ ਇੱਥੇ ਕਰੀਮ ਹੀ ਇਕੱਠੀ ਕਰੀ ਹੁੰਦੀ ਆ।
ਸਹੀ ਹੈ, ਸਹੀ ਹੈ।
ਇਹਦੇ ਬਾਈ ਭਾਵਾਂ ਪਾਉਣ ਲੱਗ ਗਈ ਇਹ ਕਰਮ ਵਾਲੀ, ਤੇ ਬਾਕੀ ਆਪਾਂ ਨੂੰ ਦੱਸਿਆ ਦੇਣਾ, ਬਾਕੀ ਹੋ ਸਕਦਾ ਹਫਤੇ 'ਚ ਵੀ ਵੱਛੀ ਤਿਆਰ ਹੋ ਸਕਦੀ ਆ।
ਠੀਕ ਹੈ।
ਤੋਰ ਪੱਤਰ।
3 ਨੰਬਰ ਤੇ ਜਿਹੜੀ ਹੁਣ ਵੈੜ ਇਹ ਬਾਈ ਤੋਰ ਰਿਹਾ।
ਇਹ ਦੂਜਾ ਸੂਆ ਵੱਛੀ ਬਾਈ ਸੂਗੀ। ਦੁੱਧ ਦੀ ਰਿਪੋਰਟ ਆ ਜਿਹੜੀ ਇਹਦੀ 27 ਤੋਂ 28 ਕਿਲੋ ਦੁੱਧ ਦੀ ਰਿਪੋਰਟ ਆ।
ਹਾਂ
ਨਸਲ ਬਰੀਡ ਮੰਨ ਕੇ ਹਫਤੇ ਦੀ ਉਹ ਕੱਚੀ ਇਹ ਆ।
ਇਹਦਾ
ਬਾਕੀ ਬਾਈ ਹੁਣ ਜਿੰਨੇ ਜਾਨਵਰ ਆਉਣਗੇ ਆਪਣੇ ਕੋਲੇ ਆਪਾਂ ਸਾਰਾ ਤਿਆਰ ਮਾਲ ਹੀ ਲਿਆ ਕਰਨਾ, ਕਿਉਂਕਿ ਹੁਣ ਪਰ ਮੌਸਮ ਬਹੁਤ ਵਧੀਆ ਆ ਗਿਆ।
ਹਾਂ
ਹੁਣ ਕੱਚਾ ਜਾਨਵਰ ਤਾਂ ਕੋਈ ਵੀ ਲਵਾਂਗੇ ਜੋ ਜ਼ਿਆਦਾ ਹੀ ਨਜਾਇਜ਼ ਚੰਗਾ ਹੋਵੇ।
ਠੀਕ ਹੈ। ਅੱਛਾ ਬਾਈ, ਇਹਦੀ ਡਿਮਾਂਡ ਕੀ ਰਹਿਣੀ ਹੈ?
ਡਿਮਾਂਡ ਬਾਈ ਇਹਦਾ ਜਮਾ ਵਾਜਬ ਮੁੱਲ ਹੀ ਰੱਖਾਂਗੇ, 1.25 ਲੱਖ ਰੁਪਏ ਦੀ ਇਹ ਵੱਛੀ ਆਪਾਂ ਦੇ ਦਿਆਂਗੇ। ਪਰ ਵੀ ਜਿੰਨੇ ਵੀ ਜਾਨਵਰਾਂ ਦੇ ਆਪਾਂ ਰੇਟ ਬਾਈ ਕਰ ਰਹੇ ਆ, ਮਾਰਕੀਟ 'ਚ ਸਾਰੇ ਵੀਰ ਪਹਿਲਾਂ ਤਸੱਲੀ ਕਰਕੇ ਫੇਰ ਲੈ ਲੈਣ, ਕਿਉਂਕਿ ਹਰ ਵੀਰ ਅੱਜ ਕੱਲ YouTube ਤੇ ਕੱਲੀ ਕੱਲੀ ਵੀਡੀਓ ਚੈੱਕ ਕਰਦਾ।
ਠੀਕ ਹੈ, ਸਹੀ ਹੈ, ਠੀਕ ਹੈ। ਸੋ ਦੋਸਤੋ 1.25 ਲੱਖ ਦੀ ਇਹ ਗਾਂ ਮਿਲੂਗੀ, ਦੂਜਾ ਸੂਆ।
ਬਾਕੀ ਸਾਰੇ ਜਾਨਵਰ ਦੰਦਾਂ 'ਚ ਨੇ ਬਾਈ।
ਠੀਕ ਹੈ। ਪ੍ਰਦੀਪ, ਇਹਦੋਂ ਅੱਗੇ ਮੇਰੇ ਖਿਆਲ 'ਚ ਇਹ ਸੂਈਆਂ ਵੀ ਹੈਗਾ।
ਇਹ ਬਾਈ ਸੂਈਆਂ ਸਵਾਈਆਂ ਵਹਿੜਾਂ ਨੇ, ਤੇ ਇਹਨੇ ਵੱਛੀ ਨੂੰ ਜਨਮ ਦਿੱਤਾ 50 0 ਵਾਟ ਦੀ ਨੂੰ, ਜਰਸੀ ਨੂੰ।
ਠੀਕ ਹੈ।
ਤੋਰ ਪੱਤੇ ਨੂੰ ਜਮਾ ਤਾਜ਼ੀਆਂ ਨੇ ਬਾਈ, ਜਮਾ ਫਰੈਸ਼ ਐਨ, ਜੇਰ ਜੂਰ ਦੀਆਂ ਓਕੇ ਰਿਪੋਰਟ ਨੇ।
ਇਹ ਤਾਂ ਸੂਈ ਤਾਂ ਬਿਲਕੁਲ ਤਾਜ਼ੀ ਦਿਸਦੀ ਹੈ। ਦੂਜਾ ਸੂਆ ਹੈ ਵੀ, ਇਹਦਾ ਰੇਟ ਕੀ ਰਹਿਣਾ?
ਦੂਜਾ ਬਾਈ ਰੇਟ ਬਾਈ ਜਮਾ ਜਿਹੜਾ ਦਾ ਲੈਣ ਦੇਣ ਵਾਲਾ ਰੇਟ ਆ 1,40,000 ਰੁਪਏ ਬਾਈ।
ਠੀਕ ਹੈ।
ਜਾਨਵਰ ਮੰਨ ਕੇ ਵੀ ਜਮਾ ਸਾਹਮਣੇ, ਬਾਕੀ ਹੱਥੀ ਚਵਾਈ ਵਾਲਾ ਲੈ ਜੇ ਚਾਹੇ ਮਸ਼ੀਨ ਵਾਲਾ ਲੈ ਜੇ।
ਫਿਕਸ ਹਵਾਨਾ ਦੋਸਤੋ, ਜੇਰ ਪੈ ਕੇ ਹਟੀ ਵੀ ਹੈ, ਉਦੋਂ ਬਾਅਦ ਸਾਫ ਜਾਲਾ ਜਿਹੜਾ ਪਸ਼ੂ ਦੇ ਦਿੰਦਾ। ਲਿਆ ਬਈ ਵਾਪਸ।
ਬਾਕੀ ਜਿੰਨੀਆਂ ਵੀ ਗਾਵਾਂ ਨੇ ਬਾਈ ਗਜ ਵਰਗੀਆਂ ਸਿੱਧੀਆਂ ਤੇ ਕੋਈ ਐਕਸਟਰਾ ਫੈਟ ਨਹੀਂ, ਸਾਰੀਆਂ ਮੰਨ ਕੇ ਵੀ ਐਨ ਸਕਿਨ ਸਕੁਨ ਤੋਂ ਲਾ ਕੇ ਵੀ ਸਾਰੀਆਂ ਟੌਪ ਟੌਪ ਦੀਆਂ ਵੱਛੀਆਂ ਨੇ।
ਠੀਕ ਹੈ।
ਇਹਦਾ ਰੇਟ ਕੀ ਬੋਲਿਆ ਸੀ?
1 ਲੱਖ ਤੇ ਬਾਈ 40,000 ਦੀ ਵੱਛੀ ਦੇ ਦੋ ਜੋੜਾ ਕਿਤੋਂ ਵੀ ਸੱਜਣ ਕੋਈ ਪਰਚੇਜ ਕਰਦਾ, ਉਹਦੀ ਪਹੁੰਚ ਕਰ ਦਾਂਗੇ 200 ਕਿਲੋਮੀਟਰ ਤੱਕ ਬਾਈ।
ਠੀਕ ਹੈ। ਇਹ ਤੋਂ ਅੱਗੇ ਜਿਹੜੀ ਵੈੜ ਆ?
ਇਹ ਵੱਛੀ ਨੇ ਵੀ ਬਾਈ ਤਾਜੀ ਨੂੰ ਜਨਮ ਦਿੱਤਾ, ਅੱਗੇ ਇਹਦੇ ਮੰਨ ਕੇ ਸੈਕਸਡ ਸੀਮਨ ਹੀ ਲੱਗਿਆ ਹੋਇਆ ਸੀ, ਵੱਛੀ ਨੂੰ ਇਹਨੇ ਜਨਮ ਦਿੱਤਾ, ਬੱਚਾ ਇਹਦੇ ਮਗਰ ਆ ਬਾਈ, ਜਿੰਨਾ ਕਹਦੇ ਵੀ ਜਮਾ ਟੌਪ ਕਲਾਸ।
ਠੀਕ ਹੈ।
ਤੋਰ ਪੱਤੇ ਨੂੰ।
ਰੇਟ ਕੀ?
ਇਹਨੇ ਬਾਈ 30-32 ਕਿਲੋ ਦੁੱਧ ਦਿੱਤਾ ਹੋਇਆ ਕਰਮ ਵਾਲੀ ਨੇ। ਵੀ ਜਿਹੜੀ ਇਹਦੀ ਹਾਈਟ ਆ ਬਾਈ, ਉਹ ਨਾ ਵੱਡੀਆਂ ਚ ਆ, ਨਾ ਛੋਟੀਆਂ ਚ ਆ। ਕਈ ਵਾਰ ਵੀਡੀਓ 'ਚ ਵੀਰ ਕਹਦੇ ਵੀ ਯਾਰ, ਕਈ ਕੋਲੇ ਆ ਕੇ ਕਹਿੰਦੇ ਨੇ ਸਾਨੂੰ ਤਾਂ ਵੱਡੀ ਲੱਗੀ, ਆਪਾਂ ਪਹਿਲਾਂ ਹੀ ਦੱਸ ਦਿੰਦੇ ਆ।
ਸਹੀ ਹੈ। ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਇਹ ਬਸ ਜਸਟ ਨੂੰ 1,42,000 ਦੀ ਵੈੜ ਦੇਵਾਂਗੇ ਬਾਈ।
ਦੋਸਤੋ, ਹਵਾਨਾ ਅੱਗੋਂ ਦੇਖ ਲਓ ਤੇ ਪਿਛਾਂਹ ਨੂੰ ਦੇਖ ਲਓ, ਥਣ ਹੱਥੀਂ ਚੁਆਈ ਵਾਲਾ ਸੋਹਣਾ ਹੈ। ਕੱਦ ਬਾਰੇ ਬਾਈ ਨੇ ਦੱਸ ਹੀ ਦਿੱਤਾ ਵੀ ਇਹ ਮੀਡੀਅਮ ਹਾਈਟ ਦੀ ਵੈੜ ਹੈ, ਬਾਹਲੇ ਵੱਡੇ ਢਾਂਚੇ ਦੀ ਨਹੀਂ ਤੇ ਛੋਟੀ ਵੀ ਨਹੀਂ।
ਨੇੜੇ ਪੁੱਤ। ਕੁਆਲਿਟੀ ਪੱਖ ਤੋਂ ਬਾਈ ਕਿਸੇ ਪਾਸੇ ਹੱਥ ਤਰਾ ਨਹੀਂ, ਦੁੱਧ ਵੀ 30 ਤੋਂ ਪਲੱਸ ਦੇਊਗੀ, ਕੋਈ ਰੌਲਾ ਨਹੀਂ। ਪਰ ਕੀ ਹੁੰਦਾ ਬਾਈ, ਆਪਾਂ ਵੱਧ ਚੜ ਕੇ ਗੱਲ ਕਰੀਏ ਵੀ ਵੱਡੀ ਹਾਈਟ ਦੇ ਕੋਲੇ ਆ ਕੇ ਵੀਰ ਫਿਰ ਵਿੱਚ ਕਈ ਗੁੱਸਾ ਕਰਦੇ ਆ ਵੀ ਯਾਰ ਸਾਨੂੰ ਤਾਂ ਵੱਡੀ, ਆਪਾਂ ਪਹਿਲਾਂ ਦੱਸਤਾ।
ਸਹੀ ਹੈ। ਇੱਕ ਲਾਸਟ ਉੱਤੇ ਆਪਾਂ ਵੈੜ ਦਿਖਾਉਣੀ ਹੈ। ਇਹਦੀ ਵੱਛੀ ਦੋਸਤੋ ਜਿਹੜੀ ਹੁਣੇ ਬੱਧੀ ਹੈ ਗਾਂ, ਇਹਦੀ ਵੱਛੀ ਫੇਰ ਦੇਖ ਲਓ, ਕਿਉਂਕਿ ਤੁਸੀਂ ਪਹਿਲਾਂ ਫੇਸ ਦੇਖਿਆ ਸਾਈਡ ਤੋਂ ਵੀ ਦੇਖ।
ਬੱਚੀਆਂ ਨੇ ਜਨਮ ਦਿੱਤਾ ਬਾਈ ਸਾਰੀਆਂ ਨੇ।
ਠੀਕ ਹੈ।
ਉਹਦੇ ਮਗਰ ਵੀ ਟੌਪ ਦੀ ਆ, ਬਹੁਤ ਵਧੀਆ ਸੀਮਨ ਲੱਗਿਆ ਸੀ ਉਹਦੇ ਬੈੜ ਦੇ ਵੀ।
ਠੀਕ ਹੈ।
ਸੈਕਸਡ ਦੀ ਵੱਛੀਆਂ ਨੇ। ਇਹ ਬੈੜ ਨੇ ਵੀਰੇ 40 ਪਲੱਸ ਦੁੱਧ ਦਿੱਤਾ ਹੋਇਆਗਾ। ਮੰਨ ਕੇ ਵੀ ਜਿਹੜਾ ਵੀਰ 35 ਕਿਲੋ ਨਾਰਮਲ ਮੰਨ ਕੇ ਲੈ ਲੇ, ਪਰ ਇਹ ਦੁੱਧ 40 ਤੋਂ ਹੀ ਪਲੱਸ ਦੇਊਗੀ।
ਰੇਟ ਕੀ ਰਹਿਣਾ ਇਹਦਾ?
6 ਦੰਦ ਆ ਇਹਦਾ ਬਾਈ, ਜਮਾ ਵਾਜਬ ਰੇਟ 1,45,000 ਰੁਪਏ।
ਸੋ 1,45,000। ਦੋਸਤੋ, ਹਵਾਨਾ ਦੇਖ ਲਓ, ਦੱਸਦਾ ਹਵਾਨਾ ਵੀ ਇਹ ਚੰਗੇ ਦੁੱਧ ਵਾਲੀ ਗਾਂ।
9 ਤੋਂ 10 ਕਿਲੋ ਹੀ ਬੌਹਲੀ ਕੱਢੀ ਆ, ਕੋਈ ਇਹ ਨਹੀਂ ਬਾਈ ਇਹ ਖਾਲੀ ਕਰਤੀ ਜਾਂ ਕਿਵੇਂ ਆ, ਰਾਤ ਇਹਨੇ ਜਨਮ ਦਿੱਤਾ ਹੀ ਵੱਛੀ ਨੂੰ।
ਠੀਕ ਹੈ, ਲਿਆ ਬਾਈ।
ਉਹਨਾਂ ਦਿਖਾਈ, ਮੂੰਹ ਦਿਖਾਈ ਇਹਦਾ। ਬਰੀਡ ਕੁਆਲਿਟੀ ਵਾਲੇ ਜਾਨਵਰ ਨੇ ਵੀ ਇਹਨੂੰ 35 ਕਿਲੋ ਦੁੱਧ ਦੀ ਆਪਾਂ ਇਹਦੀ ਗਾਰੰਟੀ ਵੀ ਦੇ ਦਾਂਗੇ ਬਾਈ।
ਠੀਕ ਹੈ।
ਪਰ ਦੁੱਧ ਇਹਨੇ 40 ਤੋਂ ਪਲੱਸ ਹੀ ਦੇਣਾ।
ਸੋ ਇਹ ਗਾਂ ਲਾਸਟ ਉੱਤੇ ਤੁਹਾਨੂੰ ਦਿਖਾ ਰਹੇ ਸੀ।
ਬਾਕੀ ਰੇਟ ਬਾਈ ਇਹ ਜਿਹੜੇ ਜਮਾ ਉਹਦੇ ਵਾਲੇ ਨੇ ਵੀ ਐਨ ਪੂਰੇ ਪੂਰੇ ਵਾਲੇ ਨੇ, ਇਹਦੇ ਵਿੱਚ ਇਹ ਨਹੀਂ ਹੈਗਾ ਛੋੜ ਆਪਣੀ ਮਰਜ਼ੀ ਦੀ ਹੋਊਗੀ।
ਠੀਕ ਹੈ। ਸੋ ਫਿਕਸ ਜੇ ਰੇਟ ਆ ਦੋਸਤੋ, ਬਾਕੀ ਆ ਕੇ ਦੇਖਿਓ ਤੁਸੀਂ, ਪਸ਼ੂ ਪਸੰਦ ਕਰਿਓ, ਖੜਿਓ ਕੋਲ, ਕਿਉਂਕਿ ਕਿਸੇ ਵੀ ਇਨਸਾਨ ਨਾਲ ਜਦੋਂ ਵਰਤਦੇ ਆ ਫਿਰ ਫਰਕ ਪੈਂਦਾ।
ਹੋਰ ਆ ਬਾਈ ਰੇਟ ਹਰੇਕ ਵੀਰ ਨੇ ਬਜਟ ਆਪਣੀ ਜੇਬ ਦੇ ਹਿਸਾਬ ਨਾਲ ਲਾਉਣਾ ਵੀ ਜਿੰਨੀਆਂ ਵੀ ਗਾਵਾਂ ਇਧਰੋਂ ਦੁਬਾਰੇ ਨਿਗਾਹ ਮਰਵਾ ਦੇ ਵੀ ਐਨ ਛਾਂਟਿਆ ਹੋਏ ਜਾਨਵਰ ਨੇ, ਵੀ ਇਹ ਨਹੀਂ ਹੈਗਾ ਵੀ ਯਾਰ ਕਿੱਦਾਂ ਦੇ ਜਾਨਵਰ ਬੱਧੇ ਆ, ਵੀ ਆਪਾਂ ਕਹਿੰਦੇ ਕੋਈ ਮਾੜਾ ਹਲਕਾ ਜਿਹਾ ਕਹਿ ਦਿੰਦੇ ਆ, ਵੀ ਸਾਰੇ ਹੀ ਟੌਪ ਦੇ ਆ।
ਹਾਂ, ਠੀਕ ਹੈ। ਸੋ ਅੱਜ ਤੁਹਾਨੂੰ ਇਹ 6 ਗਾਵਾਂ ਜਿਹੜੀਆਂ ਦਿਖਾਉਣੀਆਂ ਸੀ, ਤੁਸੀਂ ਆ ਕੇ ਦੇਖ ਸਕਦੇ ਹੋ ਜਿਹੜੀ ਵੀ ਗਾਂ ਤੁਹਾਨੂੰ ਪਸੰਦ ਆਉਂਦੀ ਹੈ। ਇਹਨਾਂ ਚੋਂ ਜੇ ਕੋਈ ਨਗ ਵਿਕਦਾ ਹੈ ਤੇ ਨਾਲ ਉਹਦੀ ਥਾਂ ਤੇ ਕੋਈ ਹੋਰ ਵਿਕਰੀ ਵਾਲਾ ਆਇਆ ਵੀ ਖੜਾ ਹੋਊਗਾ। ਮਤਲਬ ਤੁਹਾਡਾ ਗੇੜਾ ਖਾਲੀ ਨਹੀਂ ਜਾਂਦਾ ਜਦੋਂ ਤੁਸੀਂ ਆਓਗੇ, ਪਸ਼ੂ ਇੱਥੇ ਇੰਨੇ ਕੁ ਹੁੰਦੇ ਆ ਵਿਕਰੀ ਵਾਲੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।